ਸੁਸ਼ੀਲ ਕੁਮਾਰ ਰਿੰਕੂ ਜਿੰਦਾਬਾਦ! ਨਰਿੰਦਰ ਮੋਦੀ ਜਿੰਦਾਬਾਦ!
Thank you.
ਜਿੰਨਾ ਇਨਫਰਾਸਟ੍ਰਕਚਰ ਸੜਕ
ਕਈ ਵਾਰੀ ਦਿਮਾਗ ਅੰਦਰ ਆ ਜਾਂਦੀ ਹੈ ਗੱਲ। ਤੁਸੀਂ ਦੇਖਿਆ ਹੋਣਾ ਟੀਵੀ ਚੈਨਲਾਂ ਤੇ, ਮੋਬਾਈਲਾਂ ਦੇ ਉੱਪਰ ਆਮ ਹੀ ਮੋਦੀ ਸਾਹਿਬ ਦੇ ਕਾਰਟੂਨ ਬਣਾ ਕੇ ਪੇਸ਼ ਕੀਤੇ ਜਾਂਦੇ ਨੇ, ਕਿਤੇ ਮੋਦੀ ਸਾਹਿਬ ਹਮਲਾ ਕਰਵਾ ਦਿੰਦੇ ਨੇ ਲੋਕਾਂ ਤੇ। ਆਪਾਂ ਵੇਖਦੇ ਹੀ ਆ ਟੀਵੀਆਂ ਚੈਨਲਾਂ।
ਇੱਥੇ ਕਾਂਗਰਸ ਜਾਂ ਅਕਾਲੀ ਦਲ ਨੇ ਰਾਜ ਕੀਤਾ। ਹੁਣ ਆਹ 2 ਸਾਲ ਤੋਂ ਨਵੀਂ ਪਾਰਟੀ ਜਿਹੜੀ ਸਾਡੇ ਝਾੜੂ ਆ ਗਈ ਹੈ, ਜਿਹਦਾ ਅਜੇ ਥਹੁ ਪਤਾ ਨਹੀਂ ਲੱਗ ਰਿਹਾ।
ਦੋ ਚਾਰ ਹੋਣਾ ਪੈਂਦਾ। ਕਈ ਵਾਰੀ ਕੁਦਰਤ ਦੀ ਮਿਹਰ ਹੁੰਦੀ ਹੈ, 2-4 ਸਾਲ ਕਈ ਵਾਰੀ ਲੰਘ ਵੀ ਜਾਂਦੇ ਆ, ਪਰ ਕੁਦਰਤ ਹੈ, ਬਾਰਿਸ਼ ਤਾਂ ਪੰਜਾਬ ਦੀ ਬਾਰਿਸ਼ ਨਾਲ ਤੇ ਇੱਥੇ ਹੜ੍ਹ ਨਹੀਂ ਆਉਂਦੇ। ਜਦੋਂ ਪਹਾੜਾਂ ਦੇ ਵਿੱਚ ਦੋ ਚਾਰ ਹੋਣਾ ਪੈਂਦਾ। ਕਈ ਵਾਰੀ ਕੁਦਰਤ ਦੀ ਮਿਹਰ ਹੁੰਦੀ ਹੈ, 2-4 ਸਾਲ ਕਈ ਵਾਰੀ ਲੰਘ ਵੀ ਜਾਂਦੇ ਆ, ਪਰ ਕੁਦਰਤ ਹੈ, ਬਾਰਿਸ਼ ਤਾਂ ਪੰਜਾਬ ਦੀ ਬਾਰਿਸ਼ ਨਾਲ ਤੇ ਇੱਥੇ ਹੜ੍ਹ ਨਹੀਂ ਆਉਂਦੇ। ਜਦੋਂ ਪਹਾੜਾਂ ਦੇ ਵਿੱਚ
ਵਿਸ਼ਵਾਸ ਦਿਵਾਓ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਭਾਜੀ, ਜਿੱਤ ਤੁਹਾਡੀ ਪੱਕੀ ਆ, ਐਲਾਨ ਹੋਣਾ ਬਾਕੀ ਆ। ਇਹ ਅੱਜ ਦੇ ਇਸ ਨਗਰ ਦੇ ਨੇ ਐਲਾਨ ਕਰ ਦਿੱਤਾ ਕਿ ਆਉਣ ਵਾਲਾ ਜਿਹੜਾ ਸਾਡਾ ਕੈਂਡੀਡੇਟ
ਘਰ ਹੈਗਾ, ਕੀ ਉੱਥੇ ਤੁਸੀਂ ਜਾਓਗੇ ਜਾਂ ਆਹ ਜਿਹੜਾ ਜਲੰਧਰ ਤੁਹਾਡਾ 30 ਕਿਲੋਮੀਟਰ ਤੇ ਜਲੰਧਰ ਆ, ਤੁਸੀਂ ਉੱਥੇ ਜਾ ਕੇ ਸੁਸ਼ੀਲ ਰਿੰਕੂ ਜੀ ਨੂੰ ਮਤਲਬ ਜੇ ਜਿਤਾ ਕੇ ਭੇਜੋਗੇ ਤੇ ਉਹਦੇ ਕੰਮ ਵਾਸਤੇ ਤੁਸੀਂ ਉਹਦੇ ਦਰਵਾਜ਼ੇ ਤੇ ਜਲਦੀ ਜਾ ਕੇ ਖੜੇ ਹੋ ਜਾਓਗੇ। ਇਸ ਕਰਕੇ ਜਿਹੜੀ ਇਸ ਟਾਈਮ ਤੇ ਮੈਂ ਤਾਂ ਅੱਜ
ਇਹਨੂੰ ਖਤਮ ਕਰਨਾ ਪਹਿਲ ਦੇ ਆਧਾਰ ਤੇ ਭਾਜਪਾ ਕਰ ਸਕਦੀ ਹੈ। ਔਰ ਗੱਲ ਕਰੀਏ ਨਰਿੰਦਰ ਭਾਈ ਮੋਦੀ ਜੀ ਦੀ, ਉਹਨੇ ਸਾਨੂੰ ਪਿਛਲੇ ਲਗਾਤਾਰ 10 ਸਾਲ ਤੋਂ ਜਿੰਨੀਆਂ ਵੀ ਯੋਜਨਾਵਾਂ ਸਾਡੇ ਹਰ ਵਰਗ ਗਰੀਬ ਪਰਿਵਾਰਾਂ ਦੇ ਲਈ, ਉਹ ਚਾਹੇ ਕਿਸੇ ਵੀ ਕਾਸਟ ਦਾ ਗਰੀਬ ਪਰਿਵਾਰ ਹੈ, ਉਹਨਾਂ ਨੇ ਯੋਜਨਾਵਾਂ ਜੋ ਤਿਆਰ ਕਰ ਦਿੱਤੀਆਂ ਸੀਗੀਆਂ, ਪੰਜਾਬ ਦੇ ਵਿੱਚ ਆਪੋਜੀਸ਼ਨ ਸਰਕਾਰ ਹੋਣ ਦੇ ਕਾਰਨ ਉਹ ਸਾਡੀਆਂ ਯੋਜਨਾਵਾਂ ਸਾਡੇ ਤੱਕ ਪਹੁੰਚਾ ਨਹੀਂ ਦਿੱਤੀਆਂ। ਕਿਉਂ ਨਹੀਂ ਪਹੁੰਚੇ?
आज हमारे बीच हमारे कैंडिडेट और आपके जन समर्थन से 4 जून को लोकसभा सदस्य बनने वाले ऐसे रिंकू भाई, माननीय अपने को इंचार्ज कन्वीनर दीपक जी, महामंत्री अमित जी।
ਵਰਕਰ ਆ,
ਤੇ ਮੈਂ ਮੰਚ ਤੇ ਹੁਣ ਬੇਨਤੀ ਕਰੂੰਗਾ ਸੁਖਰਾਮ ਜੀ ਚੌਹਾਨ, ਜੋ ਕਿ ਸਾਡੀ ਪਾਰਟੀ ਦੇ ਬੜੇ ਸੀਨੀਅਰ ਔਰ ਇਸ ਏਰੀਏ ਦੇ ਜਾਣੂ, ਮੰਚ ਤੇ ਆਉਣ ਤੇ ਸੀਟ ਜਗ੍ਹਾ ਗ੍ਰਹਿਣ ਕਰਨ। ਪਿਆਰਾ ਸਿੰਘ ਜੀ, ਉਹ ਆਏ ਆ ਤੇ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਉਹ ਵੀ ਮੰਚ ਤੇ ਆਉਣ। ਉਹਦੇ ਨਾਲ ਦੀ ਨਾਲ ਦਵਿੰਦਰ ਕਲੇਰ ਜੀ, ਜੋ ਕਿ ਪੰਜਾਬ ਦੇ ਵਿੱਚ ਬਤੌਰ ਐਸਸੀ ਮੋਰਚੇ ਦੇ ਵਿੱਚ ਕੈਸ਼ੀਅਰ ਦੀ ਭੂਮਿਕਾ ਨਿਭਾਉਂਦੇ ਆ ਔਰ ਬੜੇ ਪਾਰਟੀ ਦੇ ਕਰਮਠ ਜਿਹੜੇ ਕਾਰਿਆਕਰਤਾ ਆ, ਉਹਨਾਂ ਨੂੰ ਮੈਂ ਬੇਨਤੀ ਕਰੂੰਗਾ ਕਿ ਉਹ ਮੰਚ ਤੇ ਆਉਣ, ਦਵਿੰਦਰ ਕਲੇਰ ਜੀ। ਔਰ ਇਸ ਤੋਂ ਬਾਅਦ ਮੈਂ ਬੇਨਤੀ ਕਰੂੰਗਾ।
ਸਟੇਜ ਤੇ ਬਿਰਾਜਮਾਨ ਧਨਸੁਖ ਮਾਂਡਿਆ ਜੀ, ਰਾਣਾ ਹਰਦੀਪ ਸਿੰਘ ਜੀ, ਡਾਕਟਰ ਅਮਰਜੀਤ ਸਿੰਘ ਜੀ ਥਿੰਦ ਸਾਹਿਬ, ਕਮਲ ਨਾਹਰ ਜੀ, ਦਵਿੰਦਰ ਕਲੇਰ ਜੀ, ਦਲਬੀਰ ਸਿੰਘ ਜੀ ਸੱਭਰਵਾਲ ਸਾਹਿਬ, ਸਰਦਾਰ
ਗੁਰੂ ਬਣ ਚੁੱਕੇ ਆ, ਕਿਉਂਕਿ ਤੁਸੀਂ ਪਿਛਲੇ 100 ਸਾਲ ਤੋਂ ਦੇਖ ਲਿਆ, ਕੈਨੇਡਾ ਵਾਲੇ ਜਿਹੜਾ ਜੋ ਆਪਣੇ ਪ੍ਰਧਾਨ ਮੰਤਰੀ ਜਿਹੜਾ ਅੱਖ ਚੱਕ ਕੇ ਗੱਲ ਕਰਦਾ ਸੀਗਾ, ਨਰਿੰਦਰ ਭਾਈ ਮੋਦੀ ਨੇ ਇੱਕੋ ਇੱਕ ਅੱਖ ਚੱਕ ਕੇ ਦੇਖਿਆ, ਉਹਦੀ ਅੱਖ ਦਾ ਨਿਸ਼ਾਨ ਬਿਠਾ ਦਿੱਤਾ ਕਿ ਤੁਹਾਡੇ ਅਸੀਂ ਵੀਜ਼ੇ ਵੀ ਬੰਦ ਕਰ ਦਿਆਂਗੇ ਕਿ ਪੰਜਾਬ ਦੇ ਵਿੱਚ ਜਾਂ ਸਾਡੇ ਦੇਸ਼ ਦੇ ਵਿੱਚ ਕੋਈ ਅੱਤਵਾਦ ਜਾਂ ਫੈਲਾਉਣ ਵਾਲਾ ਤੁਹਾਡੇ ਦੇਸ਼ਾਂ 'ਚ, ਅਮਰੀਕਾ 'ਚ ਬੈਠਾ ਹੋਵੇਗਾ, ਤੁਸੀਂ ਉਹਨਾਂ ਨੂੰ ਗ੍ਰਿਫਤਾਰ ਕਰੋ, ਕਿਉਂਕਿ ਦੇਸ਼ ਦੀ ਵਿਵਸਥਾ ਨਹੀਂ ਖਰਾਬ ਹੋਣ ਦੇਵਾਂਗੇ, ਦੇਸ਼ ਨੂੰ ਖੁਸ਼ਹਾਲ।
ਜਦ ਤੱਕ ਅਸੀਂ ਕਿਸੇ ਯੋਜਨਾ ਦਾ ਲਾਭ ਲੈਣ ਲਈ ਅਪਲਾਈ ਨਹੀਂ ਕਰਾਂਗੇ, ਤਾਂ ਅਸੀਂ ਉਸ ਯੋਜਨਾ ਤੋਂ ਵਾਂਝੇ ਰਹਿ ਜਾਵਾਂਗੇ। ਮੈਂ ਦੇਖਿਆ, ਸਾਡੇ ਸਮਾਜ ਦੇ ਬਹੁਤ ਸਾਰੇ ਲੋਕ ਇਹ ਜਾਣਕਾਰੀ ਕਰਕੇ ਇਹਨਾਂ ਯੋਜਨਾਵਾਂ ਤੋਂ ਵਾਂਝੇ ਰਹਿੰਦੇ ਆ। ਉਹਨਾਂ ਨੂੰ ਬੇਨਤੀ ਹੈ ਕਿ ਜਦੋਂ ਦਵਿੰਦਰ ਕਲੇਰ ਜੀ ਨੇ ਦੱਸਿਆ ਸੀ ਕਿ
ਕਮਲ ਦਾ ਫੁੱਲ ਜਿਹੜਾ ਆ, ਉਹ ਦੇਖਣਾ ਆ, ਅਸੀਂ ਦੇਖ ਰਹੇ ਆ ਕਿ ਕਮਲ ਦਾ ਫੁੱਲ ਠਾਠਾਂ ਮਾਰਦਾ, ਮਹਿਕਾਂ ਦੇ ਰਿਹਾ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਨਰਿੰਦਰ ਮੋਦੀ ਸਾਹਿਬ ਜੀ ਗਰੀਬ ਪਰਿਵਾਰ।
ਮੈਂ ਬੇਨਤੀ ਕਰ ਦੇਵਾਂ, ਬੀਜੇਪੀ ਦੀ ਸਰਕਾਰ ਲੈ ਕੇ ਆਵੋ, ਇਹ ਸਭ ਜੁਮਲੇ ਨੇ। ਇੱਕ ਵਿੱਚ ਹੋਰ ਬੇਨਤੀ ਕਰਦਾ ਹਾਂ, ਬੜਾ ਦਮ ਇਹਨਾਂ ਦੇ ਵਿੱਚ। ਜਦੋਂ ਬੋਲੇ ਸੋ ਦਾ ਨਾਅਰਾ ਛੱਡਦੇ ਆ ਨਾ, ਦੇਖੋ ਕਿੰਨੀ ਕਸ਼ਿਸ਼ ਦੇ ਨਾਲ। ਤੇ ਜੇ ਅਸੀਂ ਜੈ ਸ਼੍ਰੀ ਰਾਮ ਕਹਿ ਦਿਆਂਗੇ ਤੇ ਬੜੇ ਸਾਡੇ ਵਿੱਚੋਂ ਨੇ, ਭਾਈ ਤੁਸੀਂ ਹਿੰਦੂ ਬਣ ਗਏ ਹੋ।
ਜੈ ਸ਼੍ਰੀ ਰਾਮ।
ਕਹਿ
ਜੈ ਸ਼੍ਰੀ ਰਾਮ।
ਮੈਂ ਗੁਰਮਤਿ
ਉਹਨਾਂ ਦੇ ਇੱਥੇ ਆਇਆਂ ਦਾ ਅਸੀਂ ਧੰਨਵਾਦ ਕਰਦੇ ਹਾਂ। ਨਾਲ ਹੀ ਸਟੇਜ ਤੇ ਬੈਠੇ ਸਾਡੇ ਗੁਜਰਾਤ ਤੋਂ ਸਾਡਾ ਸਾਥ ਦੇਣ ਲਈ ਮਿਸਟਰ ਧਨਸੁਖ ਜੀ, ਮਾਫੀ ਚਾਹੁੰਦਾ, ਮੇਰੇ ਨਾਂ ਤੇ ਮੂੰਹ ਚੜ੍ਹਿਆ ਨਹੀਂ, ਧਨਸੁਖ ਜੀ। ਤੇ ਮੇਰੇ ਤੋਂ ਪਹਿਲਾਂ ਜਿੰਨੇ ਵੀ ਇੱਥੇ ਬੁਲਾਰੇ ਆ, ਸਭ ਨੇ ਇੱਥੇ ਆਏ ਲੀਡਰਾਂ ਦਾ ਦਰਜੇ ਬਦਰਜਿਆਂ ਦਾ ਸਭ ਦਾ ਨਾਂ ਲੈ ਚੁੱਕਿਆ ਹੈ। ਮੈਂ ਤੁਹਾਡਾ ਬਹੁਤਾ ਟਾਈਮ ਨਹੀਂ ਲੈਣਾ ਕਿਉਂਕਿ ਪਹਿਲੇ ਆਪਾਂ ਲੇਟ ਹੋ ਚੁੱਕੇ ਆ ਔਰ ਆਪਾਂ ਜ਼ਿਆਦਾ ਸਮਾਂ ਆਪਣੇ ਕੈਂਡੀਡੇਟ ਸੁਸ਼ੀਲ ਜੀ ਨੂੰ ਦੇਣੇ ਕਿ ਉਹ ਰੂਬਰੂ ਹੋ ਕੇ ਤੁਹਾਨੂੰ ਆਪਣੇ ਬਾਰੇ, ਆਪਣੇ ਗਾਂਹ ਵਿਚਾਰਾਂ ਬਾਰੇ ਤੁਹਾਡੇ ਨਾਲ ਸਾਂਝਾ ਕਰਨਗੇ। ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਜਿਤਾਈਏ ਤਾਂ ਕਿ ਜਿਹੜੇ ਸਾਡੇ ਇੱਥੇ ਮਸਲੇ ਮਸਾਇਲ ਨੇ ਜਲੰਧਰ ਦੇ, ਪਿੰਡਾਂ ਦੇ, ਸਮੁੱਚੇ ਜਲੰਧਰ ਲੋਕ ਸਭਾ ਦੇ ਔਰ ਖਾਸ ਤੌਰ ਤੇ ਇੱਥੇ ਜਿਹੜੇ ਸਾਡੇ ਲੋੜਵੰਦ ਐਸਸੀ ਭਰਾ, ਰਾਜ ਸਿੱਖ ਬਰਾਦਰੀ, ਜਿਹੜੇ ਹਮੇਸ਼ਾ ਸ਼ਹਿਰਾਂ ਤੋਂ ਕੱਟੇ ਰਹਿੰਦੇ ਆ, ਬੰਨਾਂ ਤੇ ਬੈਠੇ ਆ, ਨਾ ਇਹਨਾਂ ਦੀ ਕੋਈ ਸਾਰ ਲੈਂਦਾ ਆ, ਨਾ ਇਹਨਾਂ ਦੀ ਕੋਈ ਪੁੱਛ ਪ੍ਰਤੀਤ ਹੁੰਦੀ ਆ। ਵੋਟਾਂ ਤੋਂ ਬਾਅਦ ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਸੋ ਮੈਂ ਤੁਹਾਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ, ਤੁਸੀਂ ਰਿੰਕੂ ਜੀ, ਉਹਨਾਂ ਦੇ ਇੱਥੇ ਆਏ ਦਾ ਅਸੀਂ ਧੰਨਵਾਦ ਕਰਦੇ ਹਾਂ। ਨਾਲ ਹੀ ਸਟੇਜ ਤੇ ਬੈਠੇ ਸਾਡੇ ਗੁਜਰਾਤ ਤੋਂ ਸਾਡਾ ਸਾਥ ਦੇਣ ਲਈ ਮਿਸਟਰ ਧਨਸੁਖ ਜੀ, ਮਾਫੀ ਚਾਹੁੰਦਾ, ਮੇਰੇ ਨਾਂ ਤੇ ਮੂੰਹ ਚੜ੍ਹਿਆ ਨਹੀਂ, ਧਨਸੁਖ ਜੀ। ਤੇ ਮੇਰੇ ਤੋਂ ਪਹਿਲਾਂ ਜਿੰਨੇ ਵੀ ਇੱਥੇ ਬੁਲਾਰੇ ਆ, ਸਭ ਨੇ ਇੱਥੇ ਆਏ ਲੀਡਰਾਂ ਦਾ ਦਰਜੇ ਬਦਰਜਿਆਂ ਦਾ ਸਭ ਦਾ ਨਾਂ ਲੈ ਚੁੱਕਿਆ ਹੈ। ਮੈਂ ਤੁਹਾਡਾ ਬਹੁਤਾ ਟਾਈਮ ਨਹੀਂ ਲੈਣਾ ਕਿਉਂਕਿ ਪਹਿਲੇ ਆਪਾਂ ਲੇਟ ਹੋ ਚੁੱਕੇ ਆ ਔਰ ਆਪਾਂ ਜ਼ਿਆਦਾ ਸਮਾਂ ਆਪਣੇ ਕੈਂਡੀਡੇਟ ਸੁਸ਼ੀਲ ਜੀ ਨੂੰ ਦੇਣੇ ਕਿ ਉਹ ਰੂਬਰੂ ਹੋ ਕੇ ਤੁਹਾਨੂੰ ਆਪਣੇ ਬਾਰੇ, ਆਪਣੇ ਗਾਂਹ ਵਿਚਾਰਾਂ ਬਾਰੇ ਤੁਹਾਡੇ ਨਾਲ ਸਾਂਝਾ ਕਰਨਗੇ। ਮੈਂ ਤੁਹਾਡੇ ਨਾਲ ਦੋ ਤਿੰਨ ਗੱਲਾਂ ਜਿਤਾਈਏ ਤਾਂ ਕਿ ਜਿਹੜੇ ਸਾਡੇ ਇੱਥੇ ਮਸਲੇ ਮਸਾਇਲ ਨੇ ਜਲੰਧਰ ਦੇ, ਪਿੰਡਾਂ ਦੇ, ਸਮੁੱਚੇ ਜਲੰਧਰ ਲੋਕ ਸਭਾ ਦੇ ਔਰ ਖਾਸ ਤੌਰ ਤੇ ਇੱਥੇ ਜਿਹੜੇ ਸਾਡੇ ਲੋੜਵੰਦ ਐਸਸੀ ਭਰਾ, ਰਾਜ ਸਿੱਖ ਬਰਾਦਰੀ, ਜਿਹੜੇ ਹਮੇਸ਼ਾ ਸ਼ਹਿਰਾਂ ਤੋਂ ਕੱਟੇ ਰਹਿੰਦੇ ਆ, ਬੰਨਾਂ ਤੇ ਬੈਠੇ ਆ, ਨਾ ਇਹਨਾਂ ਦੀ ਕੋਈ ਸਾਰ ਲੈਂਦਾ ਆ, ਨਾ ਇਹਨਾਂ ਦੀ ਕੋਈ ਪੁੱਛ ਪ੍ਰਤੀਤ ਹੁੰਦੀ ਆ। ਵੋਟਾਂ ਤੋਂ ਬਾਅਦ ਇਹਨਾਂ ਨੂੰ ਕੋਈ ਨਹੀਂ ਪੁੱਛਦਾ। ਸੋ ਮੈਂ ਤੁਹਾਨੂੰ ਇਹ ਭਰੋਸਾ ਦਿਵਾਉਣਾ ਚਾਹੁੰਦਾ, ਤੁਸੀਂ ਰਿੰਕੂ ਜੀ
ਅੱਜ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੇ ਸਾਡੀ ਗੋਰਾ ਜੀ ਦੀ ਟੀਮ ਬਿੱਲਿਆਂ ਤੋਂ ਅਰਸ਼ ਜੀ, ਰਾਹੁਲ ਜੀ, ਲੋਭ ਜੀ, ਵਿਸ਼ਾਲ ਜੀ, ਬਾਗਾ ਜੀ, ਨੀਤਾ ਭਗਤ ਜੀ, ਪ੍ਰੀਤਮ ਜੀ, ਪਿਆਰਾ ਜੀ, ਦੀਪਾ ਜੀ, ਜੀਤਾ ਜੀ, ਮਣੀ ਜੀ, ਪੀਲੂ ਜੀ, ਸਨੀ ਜੀ, ਵਿਸ਼ਾਲ ਜੀ, ਇਹ ਸਾਰੇ ਮੰਚ ਤੇ ਆਉਣ।
ਵਿਰਾਜਮਾਨ ਦਵਿੰਦਰ ਕਲੇਰ ਜੀ, ਪੰਜਾਬ ਕੈਸ਼ੀਅਰ ਐਸਸੀ ਮੋਰਚਾ, ਉਹਨਾਂ ਦੇ ਨਾਲ ਲਾਟੀਆ ਸਾਹਿਬ ਔਰ ਸਾਡੇ ਮਹਾਮੰਤਰੀ, ਉਹ ਵੀ ਸਟੇਜ ਤੇ ਬਿਰਾਜਮਾਨ ਹੈ। ਦਰਜਾ ਬਦਰਜਾ ਭਾਰਤੀ ਜਨਤਾ ਪਾਰਟੀ ਦੇ ਅਹੁਦੇਦਾਰ, ਉਹ ਦੂਰੋਂ ਦੂਰੋਂ ਆਏ ਚੱਲ ਕੇ ਸਾਡੇ।
ਬਹੁਤ ਬਹੁਤ ਮੁਬਾਰਕਾਂ ਕਮਲ ਵੀਰ ਨੂੰ ਔਰ ਤੁਹਾਨੂੰ ਸਾਰਿਆਂ ਨੂੰ ਵੀ। ਸੋ ਅੱਜ ਦੀ ਇਸ ਚੁਣਾਵ ਰੈਲੀ ਦੇ ਵਿੱਚ ਮੇਰੀ ਹਾਜ਼ਰੀ ਪ੍ਰਵਾਨ ਕਰਨਾ। ਆਓ ਗੱਜ ਵੱਜ ਕੇ ਫਤਿਹ ਬੁਲਾਈਏ, ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਬੜੇ ਲੰਬੇ ਸਮੇਂ ਤੋਂ ਤੁਸੀਂ ਬੈਠੇ ਹੋ। ਰਿੰਕੂ ਜੀ ਨੂੰ ਜਿਵੇਂ ਕਿ ਹਰ ਪਿੰਡ ਦੇ ਵਿੱਚ, ਪਿੰਡ ਪਿੰਡ ਜਾ ਕੇ ਆਪਣੇ ਵਿਚਾਰ ਸਾਂਝੇ ਕਰਨੇ ਪੈਂਦੇ ਨੇ, ਥੋੜਾ ਸਮਾਂ ਹੋ ਜਾਂਦਾ, ਲੇਟ ਹੋ ਗਏ। ਸੋ ਤੁਸੀਂ ਇੰਨਾ ਲੰਬਾ ਸਮਾਂ ਇੰਤਜ਼ਾਰ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਜ਼ਿਆਦਾ ਲੰਬਾ ਸਮਾਂ ਨਹੀਂ ਲਵਾਂਗਾ, ਦੋ ਚਾਰ ਵਿਸ਼ਿਆਂ ਤੇ ਤੁਹਾਡੇ ਨਾਲ ਗੱਲ ਕਰਕੇ ਆਗਿਆ ਲੈ ਲਵਾਂਗਾ, ਕਿਉਂਕਿ ਅਗਲੀਆਂ ਮੀਟਿੰਗਾਂ ਨੇ ਵੀ ਲੇਟ ਹੋ
ਸਾਡੇ ਪ੍ਰਭਾਰੀ ਸੰਸਦ ਪੰਧੇਰੀ ਜੀ, ਉਹ ਵੀ ਨਾਲ ਸਰੋਪਾ ਪਾ ਕੇ ਸਾਡੇ ਕੈਂਡੀਡੇਟ ਦਾ ਸਨਮਾਨ ਕਰਨ। ਰਿੰਕੂ ਸਰਕਾਰ ਜਿੰਦਾਬਾਦ! ਸਰਕਾਰ ਜਿੰਦਾਬਾਦ! ਨਰਿੰਦਰ ਮੋਦੀ, ਨਰਿੰਦਰ ਮੋਦੀ, ਭਾਰਤੀ ਜਨਤਾ ਪਾਰਟੀ, ਭਾਰਤੀ ਜਨਤਾ ਪਾਰਟੀ।
ਸਾਰੇ ਕੈਮਰੇ ਮੂਹਰੇ ਦੇਖੋ।
ਕਮਲ ਹੀਰ ਜੀ ਨੂੰ ਬੇਨਤੀ ਆ, ਮਾਈਕ ਤੇ ਆਉਣ ਤੇ ਆਏ ਹੋਏ ਸਾਰੇ ਸਾਥੀਆਂ ਦਾ ਧੰਨਵਾਦ ਕਰਨ। ਕਮਲ ਹੀਰ ਜੀ।
ਉਹ ਪਿੱਛੇ ਬੈਠਾ। ਸਾਹਮਣੇ ਦੇਖੋ ਸਰ। ਇੱਧਰ ਦੇਖੋ ਭਾਈ, ਸਾਹਮਣੇ।
ਭਾਈ ਚੁੱਪ। ਭਾਈ ਸਾਹਮਣੇ ਦੇਖੋ, ਕਮਲ ਭਾਈ। ਕੀ ਸਾਡਾ ਫਰਜ਼ ਨਹੀਂ ਸੀ ਬਣਦਾ ਪੁੱਛਣ ਦਾ? ਤੁਹਾਡਾ ਫਰਜ਼ ਨਹੀਂ ਬਣਦਾ ਪੁੱਛਣ ਦਾ? ਉਹ ਕਿੱਥੇ ਗਏ 243,000 ਨੌਕਰੀਵਾਨ ਕਿੱਥੇ ਗਏ? ਇਹ ਚੀਜ਼ਾਂ ਸਾਡਾ ਸਾਰਿਆਂ ਦਾ ਪੁੱਛਣ ਦਾ ਫਰਜ਼ ਬਣਦਾ। ਆਪਾਂ ਸਾਰੇ ਇੱਕ ਵਾਂ, ਇੱਕ ਮੁੱਠ ਹੋ ਕੇ ਇੱਕੋ ਹੀ ਹੱਲ ਹੈ। ਹੁਣ ਇੱਕ ਦਿਨ ਮੈਂ ਭਾਸ਼ਣ ਸੁਣ ਰਿਹਾ ਸੀ, ਉਹ ਕਹਿੰਦਾ ਜੀ ਤੁਸੀਂ ਬੀਜੇਪੀ ਸਰਕਾਰ ਨਾ ਲੈ ਕੇ ਆਇਓ। ਕਿਉਂ? ਕਹਿੰਦੇ ਗੁਰਦੁਆਰਿਆਂ ਤੇ ਕਾਬਜ ਹੋ ਜਾਣਗੇ। ਸੁਣ ਲਿਓ, ਗੁਰਦੁਆਰਿਆਂ ਤੇ ਕਾਬਜ ਹੋ ਜਾਣਗੇ। ਨਹੀਂ ਭਾਈ, ਉੱਥੇ ਹਰ ਕੋਈ ਜਾ ਸਕਦਾ, ਚਾਰ ਦਰਵਾਜ਼ੇ ਨੇ ਉੱਥੇ। ਹਿੰਦੂ ਵੀ ਜਾ ਸਕਦਾ, ਮੁਸਲਮਾਨ ਵੀ ਜਾ ਸਕਦਾ, ਸਿੱਖ ਵੀ ਜਾ ਸਕਦਾ, ਈਸਾਈ ਵੀ ਜਾ ਸਕਦਾ, ਕੋਈ ਵੀ ਜਾ ਸਕਦਾ ਹੈ ਉੱਥੇ। ਉੱਥੇ ਕਿਸੇ ਤੇ ਪਾਬੰਦੀ ਨਹੀਂ ਲਾਈ। ਇਸ ਕਰਕੇ ਕਿ ਆਪਾਂ ਸਾਰੇ ਇੱਕ ਵਾਂ, ਇੱਕ ਮੁੱਠ ਹੋ ਕੇ ਸਾਰੇ ਇੱਕ ਹੋ ਜਾਵੋ। ਪੰਜਾਬ ਦਾ ਬਚਾਅ ਤਾਂ ਹੀ ਹੋ ਸਕਦਾ ਹੈ, ਆਪਣੀ ਨੌਜਵਾਨ
ਸੋ ਭਗਵੰਤ ਮਾਨ ਸਾਹਿਬ ਇੱਥੇ ਆਏ, ਪਜਾਮਾ ਲੈ ਕੇ ਪਾ ਕੇ ਤਾਂ ਪਾਣੀ ਦੇ ਵਿੱਚ ਫਿਰਦੇ ਰਹੇ, ਲੋਕਾਂ ਨੂੰ ਦੱਸਿਆ ਕਿ ਆਹ ਦੇਖੋ, ਮੈਂ ਵੀ ਨੰਗੇ ਪੈਰ ਚਿੱਕੜੋ ਚਿੱਕੜੀ ਤੁਹਾਡੇ ਨਾਲ ਹੋ ਰਿਹਾ, ਤਾਂ ਮੈਨੂੰ ਤੁਹਾਡਾ ਬੜਾ ਦਰਦ ਹੈ। ਅਸੀਂ ਕਿਸੇ ਦੀ ਮੁਰਗੀ ਵੀ ਮਰੇਗੀ ਨਾ, ਤਾਂ ਉਹਦਾ ਹਰਜਾਨਾ ਵੀ ਜਿਹੜੀ ਹੈ ਸਰਕਾਰ ਦੇਗੀ। ਇੱਥੇ ਐਲਾਨ ਕਰਕੇ ਗਏ, ਮੈਂ ਵੀ ਉਦੋਂ ਉਹਨਾਂ ਦੇ ਨਾਲ ਸੀਗਾ। ਮੈਨੂੰ ਬੜੀ ਖੁਸ਼ੀ ਹੋਈ, ਮੈਂ ਕਿਹਾ ਯਾਰ, ਬਹੁਤ ਵਧੀਆ ਗੱਲਾਂ ਮੁੱਖ ਮੰਤਰੀ ਸਾਹਿਬ ਕਰ ਰਹੇ ਆ। ਜਿਹੜੀ ਫਸਲ ਖਰਾਬ ਹੋਈ, ਉਹਦਾ ਜਿਹੜਾ ਨੁਕਸਾਨ ਹੈ, ਕੇਂਦਰ ਦੀ ਸਰਕਾਰ ਦੇ ਜਿਹੜੇ ਪੈਸੇ ਆਏ ਉਹ ਤਾਂ ਖਾਤਿਆਂ 'ਚ ਆ ਗਏ, ਉਹ ਵੀ ਜਾ ਕੇ 3-3 ਮਹੀਨੇ ਬਾਅਦ, 4-4 ਮਹੀਨੇ ਬਾਅਦ ਆਏ। ਜਿਹੜਾ ਪੰਜਾਬ ਸਰਕਾਰ ਨੇ ਦੇਣੇ ਸੀ, ਉਹ ਇਹਨਾਂ ਨੇ ਪਾਏ ਨਹੀਂ। ਕੇਂਦਰ ਵਾਲੇ
ਲੜੀ ਆ ਔਰ 10 ਸਾਲ ਮੈਂ ਤੁਹਾਡੀ ਜਿਹੜੀ ਸੇਵਾ ਵਿਧਾਨ ਸਭਾ ਹਲਕਾ ਸ਼ਾਹਕੋਟ ਤੋਂ ਇੰਚਾਰਜ ਦੇ ਬਤੌਰ ਮੈਂ ਤੁਹਾਡੀ ਸੇਵਾ ਕੀਤੀ ਆ, ਤੁਸੀਂ ਸਾਰੇ ਜਾਣਦੇ ਹੋਣੇ ਆ। ਔਰ ਪਿਛਲੇ ਦਿਨੀਂ 2 ਮਹੀਨੇ ਤੋਂ, ਕਿਉਂਕਿ ਮੇਰਾ ਵਿਚਾਰ ਤਾਂ ਪਹਿਲਾਂ ਹੀ ਸੀਗਾ ਕਿ ਭਾਰਤੀ ਜਨਤਾ ਪਾਰਟੀ ਦਾ ਮੈਂ ਪੱਲਾ ਫੜਨਾ, ਕਿਉਂਕਿ ਮੈਨੂੰ ਮੋਦੀ ਸਾਹਿਬ ਦੇ ਜਿਹੜੀ ਨੀਅਤ ਔਰ ਇਹਨਾਂ ਦੀ ਨੀਅਤ ਜਿਹੜੀ ਆ, ਉਹ ਬਹੁਤ ਵਧੀਆ ਸੀ। ਇਸ ਕਰਕੇ ਮੈਂ ਆਪਣੀ ਬਹੁਜਨ ਸਮਾਜ ਪਾਰਟੀ ਛੱਡ ਕੇ ਭਾਰਤੀ ਜਨਤਾ ਪਾਰਟੀ ਦੇ ਵਿੱਚ ਆਇਆ। ਸੋ ਸਾਥੀਓ, ਤੁਸੀਂ ਇਸ ਇਲਾਕੇ ਦੇ ਵਿੱਚ, ਕਿਉਂਕਿ ਪਹਿਲਾਂ ਮੈਂ ਸੁਣਦਾ ਹੁੰਦਾ ਸੀਗਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ, ਉਹ ਸ਼ਹਿਰਾਂ ਤੱਕ ਹੀ ਸੀਮਤ ਆ। ਔਰ ਅਸੀਂ ਵੀ ਇਹ ਗੱਲ ਕਹਿੰਦੇ ਸੀ ਕਿ ਜਿਹੜੇ ਵੱਡੇ ਸ਼ਹਿਰ ਆ, ਉੱਥੇ ਤਾਂ ਭਾਰਤੀ ਜਨਤਾ ਪਾਰਟੀ ਹੈ।